ਭਾਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਟ੍ਰਿਪਲ ਸੀ ਯਾਨੀ ਕਿ ਕਰਪਸ਼ਨ, ਕ੍ਰਿਮੀਨਲ ਅਤੇ ਕਰੈਕਟਰ ਦੇ ਆਧਾਰ ਤੇ ਹੀ ਉਮੀਦਵਾਰਾਂ ਨੂੰ ਟਿਕਟ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ ਜਾਂ ਫਿਰ ਕੀਤੇ ਜਾ ਰਹੇ ਨੇ, ਪਰ ਪਟਿਆਲਾ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਨੂੰ ਟਿਕਟ ਦੇਣ ਉੱਤੇ ਉਹਨਾਂ ਦੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਚੰਡੀਗੜ੍ਹ ਦੀ ਰਹਿਣ ਵਾਲੀ ਪਰਮਜੀਤ ਕੌਰ ਨੇ ਇਲਜ਼ਾਮ ਲਗਾਏ ਹਨ ਕਿ ਡਾਕਟਰ ਬਲਬੀਰ ਸਿੰਘ ਵੱਲੋਂ ਉਹਨਾਂ ਨਾਲ ਫਰਾਡ ਕੀਤਾ ਗਿਆ ਹੈ ਤੇ ਉਹਨਾਂ ਦੇ ਪਿਤਾ ਦੀ ਜ਼ਮੀਨ ਤੋਂ ਇਲਾਵਾ ਉਹਨਾਂ ਦੇ ਮਕਾਨ ਉੱਤੇ ਵੀ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਜਿਸ ਤੇ ਚੱਲਦਿਆਂ ਬਲਬੀਰ ਸਿੰਘ ਤੇ ਐਫ ਆਈ ਆਰ ਵੀ ਦਰਜ ਹੈ। ਬਾਵਜੂਦ ਇਸ ਦੇ ਆਪ ਪਾਰਟੀ ਵੱਲੋਂ ਬਲਬੀਰ ਸਿੰਘ ਨੂੰ ਪਟਿਆਲਾ ਸ਼ਹਿਰੀ ਤੋਂ ਉਮੀਦਵਾਰ ਉਤਾਰ ਦਿੱਤਾ ਗਿਆ ਹੈ ਅਤੇ ਉਹਨਾਂ ਨੇ ਕਿਹਾ ਕਿ ਕਈ ਵਾਰ ਇਸ ਸੰਬੰਧੀ ਉਹ ਆਪ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਨੇਤਾ ਸੰਜੇ ਸਿੰਘ ਨਾਲ ਵੀ ਗੱਲਬਾਤ ਕਰ ਚੁੱਕੇ ਨੇ, ਪਰ ਹਾਲੇ ਤੱਕ ਉਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਇਸ ਘਰ ਦੇ ਵਿੱਚ ਜਿਹੜੇ ਸਾਡੇ ਪਲਾਟ ਹੈ, ਉਹ ਡਾਕਟਰ ਬਲਬੀਰ ਸਿੰਘ ਨੇ ਦੱਬੇ ਹੋਏ ਹੈ। ਮੇਰੇ ਪਿਤਾ ਨੇ ਸਾਨੂੰ ਜ਼ਮੀਨ ਦਿੱਤੀ ਪਿੰਡ ਟੱਪਰੀਆਂ ਦਿਆਲ ਸਿੰਘ ਵਿੱਚ, ਤਹਿਸੀਲ ਚਮਕੌਰ ਸਾਹਿਬ, ਡਿਸਟ੍ਰਿਕਟ ਰੋਪੜ। ਉਹ ਬਲਬੀਰ ਸਿੰਘ ਨੇ ਅਨਸੋਸ਼ਲ ਐਲੀਮੈਂਟਸ ਨੂੰ ਨਾਲ ਲੈ ਕੇ ਦੱਬ ਲਈ। ਮਾਲ ਮਹਿਕਮੇ ਨੇ ਔਰ ਪੁਲਿਸ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਹਾਈ ਕੋਰਟ ਨੇ ਸਾਨੂੰ ਉਹ ਜ਼ਮੀਨ ਦਾ ਕਬਜ਼ਾ ਦੁਬਾਰਾ ਦਵਾਇਆ, ਜਿਹਦੀ ਕਿ ਖਬਰ ਪੇਪਰਾਂ 'ਚ ਲੱਗੀ। ਉਸੇ ਜ਼ਮੀਨ ਦੇ ਵਿੱਚ ਉਹ ਟੋਟਲ ਜ਼ਮੀਨ ਇੱਕ ਸੌ ਨੌ ਬਿੱਘਾ ਇੱਕ ਵਿਸਵਾ ਹੈ, ਤਕਰੀਬਨ ਪੱਚੀ ਕਿੱਲੇ ਬਣਦੀ ਹੈ। ਸਾਰਿਆਂ ਦੇ ਨਾਂ ਦੇ ਉੱਤੇ ਪੰਜ ਪੰਜ ਕਿੱਲੇ ਹੈਗੀ ਹੈ। ਉੱਥੇ ਇੱਕ ਟਿਊਬਵੈੱਲ ਲੱਗਾ ਹੋਇਆ, ਜਿਸ ਟਿਊਬਵੈੱਲ ਤੋਂ ਅੰਡਰਗਰਾਊਂਡ ਪਾਈਪਸ ਪਈਆਂ ਹੋਈਆਂ ਸਾਰੇ ਬੱਚਿਆਂ ਦੇ ਖੇਤਾਂ ਨੂੰ ਪਾਣੀ ਜਾਣ ਵਾਸਤੇ, ਔਰ ਓਵਰਗਰਾਊਂਡ ਵਾਟਰ ਚੈਨਲਸ ਬਣਾਈਆਂ ਗਈਆਂ ਪੱਕੀਆਂ ਸੀਮੈਂਟਡ, ਜਿਨ੍ਹਾਂ ਨੂੰ ਕਿ ਪੰਜਾਬੀ 'ਚ ਖਾਲ ਕਹਿੰਦੇ ਆ। ਪਹਿਲਾਂ ਬਲਬੀਰ ਸਿੰਘ ਨੇ ਸਨੌਰ ਪਿੰਡ ਤੋਂ ਚਾਰ ਬੰਦੇ ਲਿਜਾ ਕੇ ਕਿਰਪਾਨਾਂ ਖੁਖਰੀਆਂ ਦੇ ਨਾਲ ਅੰਡਰਗਰਾਊਂਡ ਪਾਈਪ ਤੋੜ ਦਿੱਤੀ। ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ, ਦਾਦ ਫਰਿਆਦ ਨਹੀਂ ਸੁਣੀ ਗਈ। ਇੱਕ ਡੀ ਡੀ ਆਰ ਲਿਖ ਕੇ ਮੇਰੇ ਹੱਥ 'ਚ ਫੜਾ ਦਿੱਤੀ ਗਈ ਔਰ ਕਿਹਾ ਗਿਆ ਕਿ ਬੀਬੀ ਕੋਰਟ ਚਲੇ ਜਾਓ। ਕੋਰਟ ਜਾਣ 'ਤੇ ਸਾਨੂੰ ਉੱਥੋਂ ਸਟੇ ਆਰਡਰ ਮਿਲ ਗਿਆ, ਪਰ ਡਾਕਟਰ ਬਲਬੀਰ ਸਿੰਘ ਕਿਸੇ ਕਾਨੂੰਨ ਨੂੰ ਕੁਛ ਨਹੀਂ ਸਮਝਦੇ।